ਲੁਧਿਆਣਾ ਪਛਮੀ ਜਿਮਨੀ ਚੋਨਾ ਦੇ ਵਿੱਚ VOTING ਸ਼ੁਰੂ ਹੋ ਚੁੱਕੀ ਹੈ ਤੇ VOTING ਦੇ ਪਹਿਲੇ ਪਹਿਲੀ ਵੱਖ-ਵੱਖ ਉਮੀਦਵਾਰ ਵੀ ਵੋਟ ਪਾਉਣ ਵਾਸਤੇ ਆਪਣੇ ਪਰਿਵਾਰ ਦੇ ਸਮੇਤ ਪੋਲਿੰਗ ਬੂਥਾਂ ਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ BJP ਉਮੀਦਵਾਰ ਜੀਵਨ ਗੁਪਤਾ ਦੀਆਂ ਜੋ ਆਪਣੇ ਪਰਿਵਾਰ ਦੇ ਨਾਲ ਵੋਟ ਪਾਉਣ ਵਾਸਤੇ ਨੂਰੀਆ ਮਲਜਾਂ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ ਇਸ ਮੌਕੇ ਉਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਕਿ ਲੋਕ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ ਤੇ ਦੂਜੇ ਪਾਸੇ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਲੋਕ ਪੰਜਾਬ ਦੇ ਚੰਗੇ ਭਵਿੱਖ ਵਾਸਤੇ ਚੰਗੇ ਉਮੀਦਵਾਰ ਨੂੰ ਵੋਟ ਪਾਣ ਵਿਰੋਧੀ ਪਾਰਟੀਆਂ ਹਾਰ ਨੂੰ ਦੇਖਦੇ ਹੋਏ ਬੁਖਲਾ ਗਈਆਂ ਤੇ ਐਸੀਆਂ ਹੋਛੀਆਂ ਹਟਕੰਡੇ ਅਪਣਾਰੀਆਂ ਵਾ ਜੋ ਕਿ ਨਹੀਂ ਹੋਣੇ ਚਾਹੀਦੇ ਹੋਰ ਕੀ ਕੁਝ ਕਿਹਾ ਵੋਟ ਪਾਣ ਆਏ ਜੀਵਨ ਗੁਪਤਾ ਦੇ ਵੱਲੋਂ ਸੁਣੋ ਤੁਸੀਂ ਵੀ ਹਰ ਬੰਦੇ ਨੂੰ ਅਧਿਕਾਰ ਹੈ ਆਪਣਾ ਵੋਟ ਪਾਣ ਦਾ ਤੇ ਮੈਂ ਵੀ ਵੋਟ ਪਾਣ ਆਇਆ ਜੀ ਹਾਂ ਇੱਕ ਠੀਕ ਹੈ ਕਿ ਕੈਂਡੀਡੇਟ ਦੇ ਰੂਪ ਚ ਪਾਣਾ ਆ ਤੇ ਮੈਂ ਆਪਣਾ ਵੋਟ ਪਾਇਆ ਮੇਰੇ ਪੂਰੇ ਪਰਿਵਾਰ ਨੇ ਪਾਇਆ ਮਾਹੌਲ ਕਿੰਨਾ ਮੰਨਦੇ ਹੋ ਜੀ ਮਾਹੌਲ ਵਧੀਆ ਜੀ ਮਾਹੌਲ ਠੀਕ ਵੋਟ ਹੋਰ ਫਤਕ ਅੱਛਾ ਹੋ ਰਿਹਾ ਹੈ ਤੁਸੀਂ ਮੁਕਾਬਲਾ ਕਿੰਨਾ ਦਾ ਮੰਨਦੇ ਹੋ ਸਭ ਨਾਲ ਮੁਕਾਬਲਾ ਜੀ ਕੱਲ ਜਿਹੜੀ ਘਟਨਾ ਵਾਪਰੀ ਉਸ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਇਲਜ਼ਾਮ ਹੈ ਨਹਿਤ ਨਹਿਤ ਸ਼ਰਮਨਾਕ ਘਟਨਾ ਹੈ ਪੰਜਾਬ ਦਾ ਹਾਲਾਤ ਜੋ ਅੱਜ ਵੱਧ ਤੋਂ ਵੱਧਰ ਹੋਏ ਆ ਉਹਦੇ ਪਿੱਛੇ ਅਜਿਹੀਆਂ ਘਟਨਾਵਾਂ ਹੈ ਕਿ ਪਹਿਲਾਂ ਲੋਕ ਨਜਾਇਜ਼ ਪੈਸਾ ਖਰਚਦੇ ਨੇ ਜਿੱਤਣ ਦੇ ਹਤਕੰਡੇ ਇਹ ਉਹਨਾਂ ਪਾਰਟੀਆਂ ਦੀ ਨਿਸ਼ਾਨੀਆਂ ਜਿਨ੍ਹਾਂ ਜਿਨ੍ਹਾਂ ਨੂੰ ਹਾਰ ਦਾ ਡਰ ਸਤਾ ਰਿਹਾ ਹੈ ਜੋਣਾ ਨੇ ਵੀ ਇਹ ਕੰਮ ਕੀਤਾ ਹੈ ਉਹ ਨਿਸ਼ਚਿਤ ਰੂਪ ਚ ਹਾਰੀਆਂ ਹੋਈਆਂ ਪਾਰਟੀਆਂ ਨੇ ਉਹ ਬਾਜ਼ੀ ਹਾਰ ਚੁੱਕੀਆਂ ਇਸ ਕਰਕੇ ਉਹ ਗਲਤ ਰਾਹ ਅਪਣਾ ਕੇ ਪੈਸਾ ਵੰਡ ਕੇ ਸ਼ਰਾਬ ਵੰਡ ਕੇ ਜਾਂ ਰਾਸ਼ਨ ਵੰਡ ਕੇ ਗਰੀਬ ਤੋਂ ਵੋਟ ਲੈਣਾ ਚਾਹੁੰਦੀਆਂ ਨੇ ਔਰ ਫਿਰ ਬਾਅਦ ਚ ਗਰੀਬ ਦਾ ਉਹਨਾਂ ਨੇ ਖੂਨ ਚੋਸਣਾ ਮੈਂ ਤਾਂ ਇਸ ਇਲਾਕੇ ਦੀ ਸਾਰੀ ਜਨਤਾ ਨੂੰ ਇਹ ਗੱਲ ਦੀ ਅਪੀਲ ਕਰਾਂਗਾ ਕਿ ਪੰਜਾਬ ਦੇ ਭਲੇ ਲਈ ਪੰਜਾਬ ਦੇ ਅੱਛੇ ਅੱਛੇ ਪਵਿੱਖਲੇ ਆਪਾਂ ਸਹੀ ਨੂੰ ਚੁਣੀਏ ਸਹੀ ਨੂੰ ਵੋਟ ਪਾਈ ਆ ਬਸ ਮੈਂ ਤਾਂ ਇੰਨੀ ਗੱਲ ਕਰੀ ਲਾਈ ਧੜਕਨ ਤੇਜ ਆ ਅੱਜ ਮੈਂ ਤਾਂ ਤੁਹਾਨੂੰ ਦੇਖੋ 15 ਦਿਨ ਦੀ ਕੈਂਪੇਨ ਚ ਤੁਸੀਂ ਮੈਨੂੰ ਮਿਲਦੇ ਰਹੇ ਹੋ ਮੇਰੇ ਕਿਤੇ ਚਿਹਰੇ ਤੇ ਤੁਹਾਨੂੰ ਕੋਈ ਸ਼ਿਕਰ ਨਜ਼ਰ ਆਇਆ ਹੋਵੇ ਨਾ ਅੱਜ ਹੈ ਨਾ 15 ਦਿਨ ਰਿਹਾ ਬੜੀ ਖੁਸ਼ੀ ਖੁਸ਼ੀ ਚੋਣ ਲੜੀ ਆ ਉਹਦੇ ਪਿੱਛੇ ਇੱਕ ਕਾਰਨ ਹੈ ਉਹ ਕਾਰਨ ਆਪਣੇ ਇਲਾਕੇ ਦੀ ਜਨਤਾ ਦਾ ਪਿਆਰ ਇੰਨਾ ਮਿਲ ਰਿਹਾ ਮੇਰੀ ਸੋਚ ਤੋਂ ਹੀ ਬਰੇ ਆ ਤੁਸੀਂ ਦੇਖਿਓ ਐ ਜਦੋਂ 23 ਨੂੰ ਰਿਜ਼ਲਟ ਆਣੇ ਨਾ ਤੇ ਲੁਧਿਆਣਾ ਪੱਛਮੀ ਦੇ ਨਤੀਜੇ ਪੰਜਾਬ ਦੇ ਇਤਿਹਾਸ ਇੱਕ ਨਵਾਂ ਮੀਲ ਪੱਥਰ ਔਰ ਨਵਾਂ ਨੀ ਪੱਥਰ ਰੱਖੋ ਜਿਹੜੇ ਲੋਕ ਤੁਹਾਨੂੰ ਜਿਤਾਉਂਦੇ ਆ ਤੇ ਕਿਹੜੇ ਮੁੱਦੇ ਪੇਲਦੇ ਦਾ ਹੱਥ ਕੀਤੇ ਜਾਣਗੇ ਦੇਖੋ ਬਹੁਤ ਮੁੱਦੇ ਆ ਜੀ ਪਹਿਲਾ ਮੁੱਦਾ ਤਾਂ ਇਹ ਹੈ ਕਿ ਇਸ ਜੀ ਜੰਗਾਲ ਜਿਸ ਜੰਗਾਲ ਚ ਪੰਜਾਬ ਸਾਡਾ ਫਸਿਆ ਇਹ ਚੋਂ ਪਹਿਲਾ ਬਾਹਰ ਕੱਢਿਆ ਨੂੰ ਬਾਹਰ ਕੱਢ ਕੇ ਅੱਜ ਹਾਲਾਤ ਇਹ ਆ ਕਿ ਪੰਜਾਬ ਆਈਸੀ ਚੋਂ ਉਹਨੂੰ ਬਾਹਰ ਪਹਿਲਾਂ ਅ ਅਸੀਂ ਵਾਰਡ ਚ ਲੈ ਕੇ ਆਣਾ ਔਰ ਫਿਰ ਉਹਦਾ ਇਲਾਜ ਕਰਕੇ ਆਪਾਂ ਅੱਗੇ ਵਧਣਾ ਹੈ ਪੰਜਾਬ ਦੀ ਮਾਲੀ ਹਾਲਤ ਅੱਜ ਬਦਲਣੋਂ ਬੱਤਰ ਹੋ ਚੁੱਕੀ ਹੈ ਪੰਜਾਬ ਦਾ ਕਿਸਾਨ ਅੱਜ ਤਰਾਹੀ ਤਰਾਹੀ ਕਰ ਰਿਹਾ ਪੰਜਾਬ ਦਾ ਵਪਾਰੀ ਅੱਜ ਮਯੂਸ ਹੈ ਪੰਜਾਬ ਦਾ ਇੰਡਸਟਰੀ ਪੰਜਾਬ ਛੱਡ ਕੇ ਦੂਜੀਆਂ ਸਟੇਟਾਂ 'ਚ ਜਾ ਰਿਹਾ ਕਿੰਨੇ ਮੁੱਦੇ ਨੇ ਜੀ ਇਹ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਵੀ ਕੁਝ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਇਹਨਾਂ ਮੁੱਦਿਆਂ ਨੂੰ ਡਿਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਪਰ ਡਿਲੀਟ ਨਹੀਂ ਹੋਣੇ ਸਭ ਤੋਂ ਵੱਡੀ ਗੱਲ ਜਿਹਦੀ ਅਸੀਂ ਹਮੇਸ਼ਾ ਹਮੇ ਹੀ ਰਹੇ ਆ ਉਹ ਪੰਜਾਬ ਦਾ ਭਾਈਚਾਰਾ ਜਿਹਨੂੰ ਜੋੜ ਕੇ ਰੱਖਣ ਦਾ ਕੰਮ ਕਰਨਾ ਪੰਜਾਬ ਦਾ ਭਾਈਚਾਰਾ ਇਹਨੂੰ ਤਹਿਜ਼ ਨਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀਵਨ ਜੀ ਇਹ ਅਗਰ ਇੱਕ ਸਵਾਲ ਹੈ ਤਾਂ ਤੁਸੀਂ ਦੇਓ ਤਾਂ ਵਿਧਾਨ ਸਭਾ ਦੇ ਵਿੱਚ ਦੇਖੋ ਚੱਲ ਕੇ ਜੀ ਹੁੰਦੀ ਆ ਤੁਸੀਂ ਖੁਦ ਕਹਿੰਦੇ ਹੋ ਕਿ ਜਿਹੜਾ ਇੱਥੇ ਕੰਮ ਕਰਵਾਏ ਜਾਣਗੇ ਲੋਕਾਂ ਦਾ ਪਿਆਰ ਮੋੜੋਗੇ ਕਿੱਦਾਂ ਅਗਰ ਜਿੱਦ ਦੇਖੋ ਤੁਹਾਡੀ ਗੱਲ ਬਿਲਕੁਲ ਠੀਕ ਹੈ ਤੁਹਾਡਾ ਸਵਾਲ ਵੀ ਬੜਾ ਵਧੀਆ ਹੈ ਕਿ ਵਿਰੋਧੀ ਸਾਡੇ ਵਿਰੋਧੀਆਂ ਦੀ ਸਰਕਾਰ ਹੈ ਉਹਨਾਂ ਦੀ ਮਨਸ਼ਾ ਵੀ ਕੋਈ ਵਧੀਆ ਨਹੀਂ ਹੈ ਪਰ ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਲੜਾਈ ਲੜਦਾ ਰਹੂੰਗਾ ਇਹਨਾਂ ਦੇ ਕਿਰਦਾਰ ਨੂੰ ਲੋਕਾਂ 'ਚ ਐਕਸਪੋਜ਼ ਕਰੂੰਗਾ ਔਰ ਮੈਂ ਸਪੈਸ਼ਲ ਸੈਂਟਰ ਸਰਕਾਰ ਕੋਲੇ ਮੋਦੀ ਜੀ ਕੋਲੇ ਜਾ ਕੇ ਇਸ ਗੱਲ ਦੀ ਗੁਹਾਰ ਵੀ ਲਗਾਉਂਗਾ ਸਾਰੀਆਂ ਗੱਲਾਂ ਉਹਨੂੰ ਦੱਸੂਗਾ ਕਿ ਇਹ ਇਹ ਹਾਲਾਤ ਨੇ ਜੋ ਕੁਝ ਹੋ ਰਿਹਾ ਸੋ ਇਹ ਦੱਸਣ ਦੀ ਜ਼ਰੂਰਤ ਹੈ ਔਰ ਤੁਸੀਂ ਇਹ ਦੇਖਿਓ ਵੀ ਕਿਤੇ ਮੈਨੂੰ ਇਸ ਗੱਲ 'ਚ ਕਿਤੇ ਵੀ ਹਲਕਾ ਨਾ ਜਾਣੇ ਤੁਸੀਂ ਵੀ ਨਾ ਇਹ ਸਮਝੋ ਕਿ ਮੈਂ ਕੋਈ ਆਪਣੇ ਇਲਾਕੇ ਦੇ ਲੋਕਾਂ ਦੀ ਗੱਲ ਨਹੀਂ ਕਰੂੰਗਾ ਪੂਰਾ ਪੈਰ ਜਮਾ ਕੇ ਜਿੱਥੇ ਵਿਧਾਨ ਸਭਾ 'ਚ ਲੜਾਈ ਲੈਣੀ ਹੈ ਉੱਥੇ ਸੜਕਾਂ 'ਤੇ ਵੀ ਲੜਾਈ ਲੜਦਾਂ ਨਜ਼ਰ ਆਉਂਗਾ ਤੁਹਾਨੂੰ